ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਇਸ ਸਮੇਂ ਦੀ ਜਿਹੜੀ ਲਾਈਵ ਅਪਡੇਟ ਆ ਉਹ ਦੇਖ ਪਾ ਰਹੇ ਹੋ ਤੁਸੀਂ ਕਿ ਮੌਸਮ ਦੇ ਵਿੱਚ ਜਿਹੜਾ ਹਲਕੀ ਹਲਕੀ ਕਰਵਟ ਆ ਜਿਹੜੀ ਉਹ ਆਈ ਹੋਈ ਹੈ। ਜਿਵੇਂ ਕਿ ਸਵੇਰ ਵੇਲੇ ਤੋਂ ਹੀ ਉੱਚੇ ਬੱਦਲ ਨੇ ਜਿਹੜੇ ਉਹ ਲੰਘਦੇ ਹੋਏ ਨਜ਼ਰ ਆ ਰਹੇ ਨੇ। ਜਿਵੇਂ ਅਸੀਂ ਤੁਹਾਨੂੰ ਸਵੇਰ ਦੇ ਸਮੇਂ ਦੱਸਿਆ ਸੀ ਕਿ ਉੱਚੇ ਬੱਦਲ ਪੰਜਾਬ ਦੇ ਉੱਤੋਂ ਦੀ ਅੱਜ ਲੰਘਦੇ ਹੋਏ ਨਜ਼ਰ ਆਉਣਗੇ, ਉਸੇ ਤਰ੍ਹਾਂ ਕੁਝ ਖੇਤਰਾਂ ਦੇ ਵਿੱਚ ਇਸ ਸਮੇਂ ਜਿਹੜੀ ਹਲਕੀ ਹਲਕੀ ਬੂੰਦਾਬਾਂਦੀ, ਜਿਵੇਂ ਕਿਤੇ ਛਿੱਟਾ ਗਿਰ ਗਿਆ, ਕਣੀ ਕਿਤੇ ਕਣੀ ਗਿਰ ਗਈ, ਉਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਜਿੱਥੇ ਗ੍ਰੀਨ ਕਲਰ ਦੀਆਂ ਧਾਰੀਆਂ ਨੇ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ, ਜਿਵੇਂ ਤੁਸੀਂ ਦੇਖ ਪਾਓਗੇ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਨੇ ਇਹ, ਕੋਈ ਜ਼ਿਆਦਾ ਨਹੀਂ ਹੈਗੀਆਂ, ਕੁਝ ਕੁ ਖੇਤਰਾਂ ਦੇ ਵਿੱਚ ਇਹ ਧਾਰੀਆਂ ਜਿਹੜੀਆਂ ਗ੍ਰੀਨ ਕਲਰ ਦੀਆਂ ਤੁਹਾਨੂੰ ਦਿਖਾਈ ਦੇਣਗੀਆਂ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਅਤੇ ਇਸੇ ਤਰ੍ਹਾਂ ਰਾਜਸਥਾਨ ਦੇ, ਹਿਮਾਚਲ, ਜੰਮੂ ਐਂਡ ਕਸ਼ਮੀਰ, ਇੱਧਰ ਲਹਿੰਦੇ ਪੰਜਾਬ ਦੇ ਵਿੱਚ ਦੇਖ ਸਕਦੇ ਹੋ ਜਿੱਥੇ ਜਿੱਥੇ ਵੀ ਗ੍ਰੀਨ ਕਲਰ ਦੀਆਂ ਧਾਰੀਆਂ ਜਿਹੜੀਆਂ ਦਿਖਾਈ ਦੇ ਰਹੀਆਂ ਨੇ, ਤਾਂ ਇੱਥੇ ਇੱਥੇ ਇਹ ਜਿਹੜੇ ਮੀਂਹ ਦੀਆਂ ਕਾਰਵਾਈਆਂ ਨੇ ਵੱਖ ਵੱਖ ਖੇਤਰਾਂ ਦੇ ਵਿੱਚ। ਕੋਈ ਜ਼ਿਆਦਾ ਮੀਂਹ ਨਹੀਂ ਹੈਗਾ, ਭਾਰੀ ਮੀਂਹ ਨਹੀਂ ਹੈਗਾ, ਸਿਰਫ ਹਲਕੇ ਰੂਪ ਦੇ ਵਿੱਚ ਇਹ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਤਸਵੀਰਾਂ ਕਿਣਮਣ ਕਣੀ ਦੀਆਂ ਦਿਖਾਈ ਦੇ ਰਹੀਆਂ ਨੇ। ਦੇਖ ਸਕਦੇ ਹੋ ਪੂਰੀ ਲਾਈਵ ਜਿਹੜੀ ਸੈਟਲਾਈਟ ਦੀ ਤਸਵੀਰ ਹੈ, ਜਿਵੇਂ ਇੱਧਰੋਂ ਆ ਰਿਹਾ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ ਇਹ ਸਿਸਟਮ ਜਿਹੜਾ ਆ ਰਿਹਾ, ਦੇਖ ਸਕਦੇ ਹੋ ਇੱਥੇ ਅਤੇ ਇੱਥੇ ਪੰਜਾਬ ਦੇ ਵਿੱਚ ਕਿਤੇ ਕਿਤੇ ਜੇ ਧਾਰੀਆਂ ਇਸ ਤਰ੍ਹਾਂ ਹਲਕੀਆਂ ਹਲਕੀਆਂ ਜਿਹੜੀਆਂ ਬਿੰਦੀਆਂ ਦੇ ਰੂਪ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਦਿਖਾਈ ਦੇ ਰਹੀਆਂ ਨੇ। ਦੇਖ ਸਕਦੇ ਹੋ ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਇਸ ਤਰ੍ਹਾਂ ਬਿੰਦੀਆਂ ਦੇ ਰੂਪ ਵਿੱਚ ਕਿਤੇ ਕਿਤੇ ਜਿਹੜੀ ਕਿਣਮਣ ਕਣੀ ਹੈ ਜਿਹੜੀ ਇਹ ਦਿਖਾਈ ਦੇ ਰਹੀ ਹੈ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ, ਇੱਧਰ ਰਾਜਸਥਾਨ ਦੇ ਵਿੱਚ ਅਤੇ ਇੱਥੇ ਲਹਿੰਦੇ। ਅਤੇ ਮੀਂਹ ਪੱਖੋਂ ਮੌਸਮ ਜਿਹੜਾ ਆਮ ਤੌਰ 'ਤੇ ਠੀਕ ਠਾਕ ਰਹੂਗਾ, ਕੋਈ ਜ਼ਿਆਦਾ ਜਿਹੜਾ ਮੀਂਹ ਨਹੀਂ ਹੈਗਾ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਇਹ ਬਣਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੂਸਰੇ ਸੈਟਲਾਈਟ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਵਿੱਚੋਂ ਵੀ ਦਿਖਾ ਦਿੰਦੇ ਹਾਂ ਕਿ ਉਸ ਦੇ ਉੱਤੇ ਕਿੱਥੇ ਕਿੱਥੇ ਜਿਹੜੀ ਬੱਦਲਵਾਈ ਪਹੁੰਚੀ ਹੋਈ ਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਜੁੜੇ ਰਹੋ ਸਾਡੇ ਨਾਲ ਅਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਅਤੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ। ਅਤੇ ਦੇਖ ਸਕਦੇ ਹੋ ਤੁਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਹ ਖੁੱਲ੍ਹ ਚੁੱਕਿਆ ਦੋਸਤੋ, ਜਿਹਦੇ ਵਿੱਚ ਕਿ ਬੱਦਲਵਾਈ ਦੀ ਤਸਵੀਰ ਕਲੀਅਰ ਦਿਸ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਜਿਹੜੀ ਉਹ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਪਹੁੰਚ ਚੁੱਕੀ ਹੈ। ਤਸਵੀਰਾਂ ਦੇਖ ਸਕਦੇ ਹੋ ਪੂਰੇ ਪੰਜਾਬ ਦੇ ਵਿੱਚ ਅਤੇ ਨਾਲ ਹੀ ਹਰਿਆਣੇ ਦੇ ਵਿੱਚ ਬੱਦਲਵਾਈ ਜਿਹੜੀ ਇਹ ਪਹੁੰਚੀ ਹੋਈ ਹੈ। ਇੱਧਰੋਂ ਰਾਜਸਥਾਨ ਦੇ ਵਿੱਚ, ਲਹਿੰਦੇ ਪੰਜਾਬ 'ਚ, ਪੰਜਾਬ ਦੇ ਵਿੱਚ ਅਤੇ ਇੱਧਰੋਂ ਹਰਿਆਣੇ ਦੇ ਪੂਰੇ ਖੇਤਰਾਂ ਵਿੱਚ, ਦਿੱਲੀ ਦੇ ਵਿੱਚ, ਯੂਪੀ ਦੇ ਇਲਾਕਿਆਂ ਦੇ ਵਿੱਚ, ਇੱਧਰੋਂ ਹਿਮਾਚਲ ਦੇ ਵਿੱਚ, ਜੰਮੂ ਐਂਡ ਕਸ਼ਮੀਰ ਦੇ ਵਿੱਚ, ਨਾਲ ਲੱਗਦੇ ਸੂਬਿਆਂ ਦੇ ਵਿੱਚ ਵੀ ਜਿਹੜੀ ਬੱਦਲਵਾਈ ਪੂਰੀ ਕਲੀਅਰ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਲੀਅਰ ਕੱਟ ਐਨ ਪਤਾ ਲੱਗ ਰਿਹਾ ਪੰਜਾਬ ਦੇ ਸਿਰਫ ਥੋੜ੍ਹੇ ਜਿਹੇ ਇਲਾਕਿਆਂ ਨੂੰ ਛੱਡ ਕੇ ਬਾਕੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਬੱਦਲਵਾਈ ਆ ਛਾ ਚੁੱਕੀ ਹੈ। ਇਹਦੇ ਨਾਲ ਕੋਈ ਜ਼ਿਆਦਾ ਲਵੇ ਲਗਾਤਾਰ ਮੀਂਹ ਨਹੀਂ ਪਊਗਾ, ਸਿਰਫ ਹਲਕੀ ਫੁਲਕੀ ਬੂੰਦਾਬਾਂਦੀ ਜਿਹੜੀ ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ, ਜਿਵੇਂ ਕਹਿ ਸਕਦੇ ਹਾਂ ਜੇਕਰ ਸੌ ਪਰਸੈਂਟ ਦੇ ਵਿੱਚੋਂ ਆਪਾਂ ਕਹੀਏ ਵੀਹ ਤੀਹ ਪਰਸੈਂਟ ਇਲਾਕਿਆਂ ਦੇ ਵਿੱਚ ਇਹ ਕਿਣਮਣ ਕਣੀ ਜਿਹੜੀ ਤੀਹ ਕੁ ਪਰਸੈਂਟ ਇਲਾਕਿਆਂ ਦੇ ਵਿੱਚ ਕਿਣਮਣ ਕਣੀ ਜਿਹੜੀ ਕਿਤੇ ਹਲਕੀ ਫੁਲਕੀ ਹੋ ਸਕਦੀ ਹੈ। ਬਾਕੀ ਦੋਸਤੋ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਆ ਜਿਹੜਾ ਉਹ ਵੀ ਕੋਈ ਜ਼ਿਆਦਾ ਕੀ ਕਹਿੰਦੇ ਘਟੂਗਾ ਨਹੀਂ, ਵਧੂਗਾ ਹੀ ਰਾਤਾਂ ਨੂੰ, ਕਿਉਂਕਿ ਜਿਹੜਾ ਤਾਪਮਾਨ ਆ ਉਹ ਬੱਦਲਵਾਈ ਦੇ ਵਿੱਚ ਵੱਧ ਜਾਂਦਾ ਅਤੇ ਹਵਾਵਾਂ ਦੀ ਗਤੀ ਜਿਹੜੀ ਉੱਤਰ ਪੱਛਮੀ ਹਵਾਵਾਂ ਦੀ ਉਹ ਰੁਕੀ ਹੋਈ ਹੈ, ਕਿਉਂਕਿ ਹਵਾਵਾਂ ਨੇ ਜਿਹੜੀਆਂ ਉਹ ਪੂਰਬੀ ਕੁਝ ਖੇਤਰਾਂ ਦੇ ਵਿੱਚ, ਜਿਨ੍ਹਾਂ ਦੇ ਨਾਲ ਮੌਸਮ ਦੇ ਵਿੱਚ ਗਰਮਾਹਟ ਬਣ ਜਾਂਦੀ। ਰਾਤਾਂ ਦੇ ਤਾਪਮਾਨ ਦੇ ਆਪਾਂ ਕਹਿ ਸਕਦੇ ਹਾਂ ਬਾਰਾਂ ਘੱਟ ਤੋਂ ਘੱਟ ਤਾਪਮਾਨ ਪੰਜ ਛੇ ਡਿਗਰੀ ਦੇ ਕਰੀਬ ਰਹਿਣਗੇ ਅਤੇ ਦਿਨ ਦੇ ਤਾਪਮਾਨ ਵੀ ਜਿਹੜੇ ਇੱਕੀ ਬਾਈ ਅਤੇ ਕੁਝ ਖੇਤਰਾਂ ਦੇ ਵਿੱਚ ਅਠਾਈ ਉਨੱਤੀ ਡਿਗਰੀ ਤੱਕ ਜਿਹੜੇ ਅੱਜ ਦੇਖਣ ਨੂੰ ਮਿਲੇ ਨੇ। ਅਤੇ ਕੱਲ੍ਹ ਨੂੰ ਵੀ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹਿਣ ਦੀ ਜਿਹੜੀ ਸੰਭਾਵਨਾ ਅਤੇ ਬੱਦਲ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਉੱਚੇ ਲੰਘਦੇ ਰਹਿਣਗੇ। ਦੋਸਤੋ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਆਪਣੀ ਫੇਸਬੁੱਕ I D ਦੇ ਉੱਤੇ ਵੀ ਆਪਾਂ ਰੀਲਾਂ ਪਾਉਂਦੇ ਹਾਂ ਅਤੇ ਉਹਨਾਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।